ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ?
ਠੀਕ ਹੈ ਜੀ ਬਾਈ, ਵਧੀਆ।
ਬਾਈ ਨਾਮ ਬੋਲ ਦਿਓ ਆਪਣਾ।
ਨਾਮ ਜੀ ਪਿੰਦਰ ਜੈਦ ਜੀ।
ਠੀਕ ਆ ਬਾਈ।
ਪਿੰਡ ਭਦੌੜ, ਕੋਠੇ ਝਾਹਾਂ ਵਾਲੀ ਜੀ, ਅੱਗੇ ਕੋਠੇ ਬਾਬਾ ਮਲਕੀਤ ਸਿੰਘ।
ਠੀਕ ਆ ਬਾਈ।
ਹਾਂ।
ਕਿਹੜਾ ਸੂਆ ਸੂਈ ਆ ਵਹਿੜ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹ 20-22 ਦਿਨਾਂ ਦੀ ਸੂਈ ਵੀ ਹੈ ਜੀ, ਮਗਰ ਵੱਛੀ ਹੈ ਜੀ।
ਮਗਰ ਵੱਛੀ ਆ, ਵੱਛੀ ਬੜੀ ਚੰਗੀ ਹੈ ਯਾਰ, ਹਨਾ?
ਹਾਂ ਜੀ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਦੇਖੋ ਕੁਆਲਿਟੀ ਕਿੰਨੀ ਚੰਗੀ ਹੈ, ਨਾਸਾਂ ਨੂਸਾਂ ਗੁਲਾਬੀ, ਬਹੁਤ ਚੰਗਾ ਬੱਚਾ ਦਿੱਤਾ। ਕਿਹੜੇ ਸੀਮਨ ਦੀ ਆ, ਪਤਾ ਕੁਛ?
ਨਾ ਜੀ, ਐ ਨਹੀਂ ਪਤਾ।
ਓਕੇ ਬਾਈ। ਕਿੰਨਾ ਕੁ ਦੁੱਧ ਆ ਵਹਿੜ ਥੱਲੇ ਬਾਈ?
ਦੁੱਧ 22 ਕਿਲੋ ਕੰਡੇ ਵਾਲਾ ਹੈ ਜੀ।
ਨੈਟ?
ਹਾਂ।
ਭਾਈ ਦੋ ਡੰਗ ਚੋ ਲੇ।
ਚਾਹੇ ਚਾਰ ਡੰਗ ਚੋਵੇ ਜੀ।
ਠੀਕ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ, ਫਿਟਿੰਗ ਵਾਲਾ ਲੇਵਾ, ਫਿੱਟ ਫਿੱਟ ਲੇਵਾ ਪਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੈ। ਚਾਹੇ ਹੱਥੀਂ ਚੋ ਲਿਓ, ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਾਈ ਹੱਥੀਂ ਚੋਨੇ ਹੋ ਕਿ ਮਸ਼ੀਨ ਨਾਲ?
ਮਸ਼ੀਨ ਤੇ ਵੀ ਤੇ ਹੱਥੀਂ ਵੀ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ। ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਅਡਰ ਦੀ ਕੁਆਲਿਟੀ ਦੇਖੋ, ਲੇਵਾ ਫਾੜੀ ਵਾਲਾ ਅਡਰ ਆ ਬਾਈ।
ਉਹਦਾ ਸੇਵਾ ਦੇ ਸਿਰ ਤੇ ਹੈ ਜੀ।
ਠੰਡੀ ਠੁੰਡੀ ਚਵਾਈ ਚੂਈ ਬਾਈ? ਚਵਾਈ ਚੂਈ ਓਕੇ ਆ ਮੈਂ ਕਿਹਾ?
ਹਾਂ ਜੀ, ਓਕੇ ਜੀ, ਜਮਾ ਓਕੇ ਓਕੇ।
ਠੀਕ ਆ ਬਾਈ, ਫੇਸ ਦੀ ਬਿਊਟੀ ਕਰ ਲਓ।
ਆ ਵੀ ਇੱਕ ਤੁਹਾਡੀ ਵੀਡੀਓ ਤੇ ਹੈ ਜੀ, ਇੱਥੇ ਤਸੱਲੀ ਕਰ ਲੈ, ਗੇਟੋਂ ਬਾਹਰ ਨਿਕਲੀ 1 ਮਿੰਟ ਦੇ ਜ਼ਿੰਮੇਦਾਰ ਨਹੀਂ।
ਓਕੇ ਬਾਈ।
ਇੱਥੇ ਚਾਹੇ 10 ਦਿਨ ਚੋ ਲੇ ਵਾਲਾ।
ਠੀਕ ਆ ਬਾਈ। ਬਾਈ ਕਹਿੰਦਾ ਆਪਣੇ ਘਰੇ ਭਾਵੇਂ ਦੋ ਡੰਗ ਚਵਾਈ ਕਰ ਲਿਓ, ਨਾ ਹੀ ਉਲਾਂਭਾ ਲੈਣਾਗਾ। ਬਾਈ ਕਹਿੰਦਾ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਤਸੱਲੀ। ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ। ਕਿਆ ਬਾਤ ਹੈ, ਫਿੱਟ ਫਿੱਟ ਲੇਵਾ।
ਦੂਜਾ ਸੂਆ, ਘੋੜੀ ਵਰਗੀ ਆ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਲੈਣ ਦੇਣ ਜੀ 1,15,000 ਰੁਪਈਆ।
1,15,000 ਰੁਪਈਆ ਮੁੱਲ ਆ। ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾ ਜਾਇਜ਼ ਮੁੱਲ ਰੱਖਿਆ ਬਾਈ। ਵਹਿੜ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ ਤੇ ਥਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ। ਤੇ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ, ਨੋਟ ਕਰ ਲਓ ਬਾਈ। ਧੰਨਵਾਦ।